ਉਹਦਾ ਚਿਹਰਾ ਸੀ ਨਾ, he was highly depressed. ਉਹਦੇ ਅੰਦਰੋਂ ਕੋਈ ਖੌਫ ਸੀ ਉਹਨੂੰ ਸਤਾ ਰਿਹਾ। ਹੁਣ ਗੱਲ ਇਹ ਹੈ ਕਿ ਹਰ ਆਦਮੀ ਜੇਲ੍ਹ ਨਹੀਂ ਕੱਟ ਸਕਦਾ, ਹਰ ਆਦਮੀ ਦੇ ਵਿੱਚ ਇੰਨੀ ਜਾਨ ਨਹੀਂ ਕਿ ਨਿਜ਼ਾਮ ਦੇ ਖਿਲਾਫ, ਸਰਕਾਰਾਂ ਦੇ ਖਿਲਾਫ ਖੜ੍ਹ ਸਕੇ। ਉਹਦੀ ਸਟੇਟਮੈਂਟ ਹੈ ਜਿਹੜੀ ਰਿਪੋਰਟਡ ਹੈ, ਜਿਹਦੇ 'ਚ ਕਹਿ ਰਿਹਾ, Dhuri ex MLA Dalbir Singh Goldy accuses Punjab government of using Vigilance Bureau to harass him. ਮਤਲਬ ਕਿ ਵਿਜੀਲੈਂਸ ਬਿਊਰੋ ਦਾ ਇਸਤੇਮਾਲ ਕਰਕੇ ਉਹਨੂੰ ਮੈਂਟਲ
ਕਿਤੇ ਕਿਤੇ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਐਂਟੀ ਸੀਐਮ ਫੇਸ ਬਣ ਕੇ 2027 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੀਐਮ ਫੇਸ ਬਣਨ ਦੀ ਖਾਤਰ।
ਕਾ ਇਲੈਕਸ਼ਨ ਬਹੁਤ ਇੰਪੋਰਟੈਂਟ ਹੈ। ਇਹ ਨਾ ਹੋਵੇ ਮੋਦੀ ਸਾਹਿਬ ਮੁੜ ਕੇ ਵੋਟ ਪਾਉਣ ਦਾ ਮੌਕਾ ਹੀ ਨਾ ਦੇਣ, ਇਹ ਨਾ ਹੋਵੇ ਸੰਵਿਧਾਨ ਬਦਲ ਕੇ ਬਾਬਾ ਸਾਹਿਬ ਅੰਬੇਦਕਰ ਦਾ ਉਹਨੂੰ।
ਆਪਣੇ ਲੈਕਚਰ ਦੇ ਵਿੱਚ ਮੀਤ ਹੇਅਰ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡਾ ਟਾਰਗੇਟ ਕਰਦੇ ਹੋ। ਇਲੈਕਸ਼ਨ ਮੀਤ ਹੇਅਰ ਦੇ ਖਿਲਾਫ ਲੜ ਰਹੇ ਹੋ ਜਾਂ ਭਗਵੰਤ ਮਾਨ ਦੇ ਖਿਲਾਫ?
ਨਹੀਂ, ਮੀਤ ਹੇਅਰ ਤਾਂ ਦੇਖੋ, ਪਹਿਲੀ ਗੱਲ ਤਾਂ ਮੀਤ ਹੇਅਰ ਨੂੰ ਭਗਵੰਤ ਨੇ ਆਪ ਹੀ ਇੱਕ ਫੇਲ ਮਿਨਿਸਟਰ ਕਰਾਰ ਦੇ ਦਿੱਤਾ। ਉਹਦੇ ਕੋਲ ਜਿੰਨੇ ਚੰਗੇ ਮਹਿਕਮੇ ਸੀ, ਐਜੂਕੇਸ਼ਨ ਦਾ ਜਾਂ ਮਾਈਨਿੰਗ ਦਾ ਜਾਂ ਉਹ ਕੀ ਕਹਿੰਦੇ ਪਬਲਿਕ ਹੈਲਥ ਦਾ, ਸਾਰੇ ਦਾ ਵਾਪਸ ਉਹ ਦੂਜੀਆਂ ਪਾਰਟੀਆਂ ਚੋਂ ਚੱਕ ਕੇ ਲੈ ਕੇ, ਜਿਹੜੀਆਂ ਪਾਰਟੀਆਂ ਨੂੰ ਪਾਣੀ ਪੀ ਪੀ ਕੇ ਕੋਸਦਾ ਸੀ ਭਗਵੰਤ, ਅਕਾਲੀ ਬੜੇ ਮਾੜੇ ਨੇ, ਕਾਂਗਰਸੀ ਬੜੇ ਮਾੜੇ ਨੇ, ਤੇ ਉਹੀ ਤਾਂ ਬੰਦੇ ਤੁਸੀਂ ਲੜਾ ਰਹੇ ਹੋ। ਕਿ ਜਦੋਂ ਸਰਕਾਰ ਦੇ ਕੋਲ ਕੋਈ ਜਵਾਬ ਨਹੀਂ ਹੁੰਦਾ ਮੇਰੀ ਮੁੱਦਿਆਂ ਦਾ, ਉਹ ਫਿਰ ਜੱਟ ਜੱਫੇ ਤੇ ਆਉਂਦੇ। ਫਿਰ ਉਹਨਾਂ ਨੇ ਚੱਕ ਕੇ ਮੇਰੇ ਤੇ ਪੰਜ ਮੁਕੱਦਮੇ ਕਰਤੇ, ਫਿਰ ਚੱਕ ਕੇ ਖਹਿਰਾ ਜੇਲ੍ਹ 'ਚ ਦੇ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਚੈਨਲ G98, ਮੈਂ ਨਿਰਮਲ ਪੰਡੋਰੀ। ਦੋਸਤੋ, ਲੋਕ ਸਭਾ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ। ਸਾਰੇ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਵੱਖੋ ਵੱਖ ਵਰਗਾਂ ਦੇ ਤੱਕ ਪਹੁੰਚ ਕਰਕੇ ਵੋਟਾਂ ਦੀ ਮੰਗ ਕਰ ਰਹੇ ਨੇ। ਅੱਜ ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਸਰਦਾਰ ਸੁਖਪਾਲ ਸਿੰਘ ਖਹਿਰਾ ਬਾਰ ਐਸੋਸੀਏਸ਼ਨ ਬਰਨਾਲਾ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਟਿਕਟ ਮਿਲਣ ਤੋਂ ਬਾਅਦ ਤੁਸੀਂ ਲੋਕ ਸਭਾ ਹਲਕਾ ਸੰਗਰੂਰ ਦਾ ਕਾਫੀ ਏਰੀਆ ਕਵਰ ਕੀਤਾ। ਹੁਣ ਤੱਕ ਇਹ ਜੱਜਮੈਂਟ ਤੁਸੀਂ ਕਰਕੇ ਹੋਵੋਗੇ ਕਿ ਕਿੱਦਾਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ?
ਨਹੀਂ, ਮੇਰੇ ਹਿਸਾਬ ਨਾਲ ਤਾਂ ਬਹੁਤ ਅੱਛਾ ਜੀ। ਲੋਕਾਂ ਨੇ, ਮੇਰਾ ਖਿਆਲ ਹੈ ਕਿ ਜੋ ਮੈਂ ਪਿਛਲੇ ਤਿੰਨ ਦਹਾਕਿਆਂ ਤੋਂ ਜੱਦੋ-ਜਹਿਦ ਕੀਤੀ ਆ, ਲੋਕਾਂ ਦੇ ਮੁੱਦੇ ਉਠਾਏ ਨੇ, ਪੰਜਾਬ ਦੇ ਮੁੱਦੇ ਉਠਾਏ ਨੇ, ਪਾਣੀਆਂ ਦਾ ਮੁੱਦਾ ਉਠਾਇਆ, ਵਾਤਾਵਰਨ ਦਾ ਉਠਾਇਆ, ਜ਼ਿਆਦਤੀਆਂ ਦਾ ਉਠਾਇਆ, ਬਦਲਾਖੋਰੀ ਦੀ ਰਾਜਨੀਤੀ ਦਾ ਵਿਰੋਧ ਕੀਤਾ, ਸਿੱਧੂ ਮੂਸੇ ਵਰਗੇ ਦੇ ਕਤਲ 'ਚ ਇਨਸਾਫ ਮੰਗਿਆ। ਇਹ ਕੁੱਲ ਮਿਲਾ ਕੇ ਅੱਜ ਇਹਦਾ ਬਹੁਤ ਵੱਡਾ ਇੰਪੈਕਟ ਆ, ਬਹੁਤ ਅਸਰ ਆ ਹਰ ਵੋਟਰ ਤੇ। ਔਰ ਮੈਂ ਮਹਿਸੂਸ ਕਰ ਰਿਹਾ ਕਿ ਮੈਨੂੰ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਵੋਟਰ ਪਸੰਦ ਕਰ ਰਹੇ ਨੇ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਇਹ ਚੋਣ ਪ੍ਰਚਾਰ ਹੋਰ ਤੇਜ਼ ਵੀ ਹੋਊਗਾ ਔਰ ਇੱਕ ਵੇਵ ਦੀ ਤਰ੍ਹਾਂ ਬਣੇਗਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇੱਕ ਅੱਛੀ ਤਸੱਲੀ ਬਖਸ਼ ਜਿਹੜੀ ਆ ਜਿੱਤ ਪ੍ਰਾਪਤ ਕਰਾਂਗੇ।
ਤੁਹਾਡਾ ਇੱਕ ਸਾਥੀ, ਤੁਹਾਡੇ ਬੱਚਿਆਂ ਵਾਂਗੂ ਤੁਸੀਂ ਮੰਨਦੇ ਹੋ, ਥੋੜ੍ਹੇ ਦਿਨ ਪਹਿਲਾਂ ਜਿਹੜਾ ਹੈਗਾ ਉਹ ਪਾਰਟੀ ਉਹਨੇ ਚੇਂਜ ਕੀਤੀ, ਬੜੀ ਚਰਚਾ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਦਲਵੀਰ ਗੋਲਡੀ ਦੇ ਫੈਸਲੇ?
ਉਹਦੇ ਬਾਰੇ ਤਾਂ ਸਗੋਂ ਮੈਨੂੰ ਹੁਣ ਇਹ ਮਹਿਸੂਸ ਹੋ ਰਿਹਾ ਵਾ ਕਿ ਮੈਨੂੰ ਇੱਕ ਜਿੱਦਾਂ ਕਹਿੰਦੇ ਮੇਰੀ ਹਮਦਰਦੀ ਵੀ ਆ ਉਹਦੇ ਨਾਲ, ਕਿਉਂਕਿ ਦੇਖੋ ਘਟਨਾਕ੍ਰਮ ਕੀ ਵਾਪਰਦਾ ਵਾ ਕਿ ਗੋਲਡੀ ਭਗਵੰਤ ਮਾਨ ਦੇ ਖਿਲਾਫ, ਆਮ ਆਦਮੀ ਪਾਰਟੀ ਦੇ ਖਿਲਾਫ ਧੂਰੀ ਤੋਂ ਇਲੈਕਸ਼ਨ ਲੜਦੇ ਨੇ, ਹਾਰ ਜਾਂਦੇ ਨੇ ਔਰ ਹਾਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਦੋ ਤਿੰਨ ਵਿਜੀਲੈਂਸ ਦੀਆਂ ਇਨਕੁਆਇਰੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਪਬਲਿਕ ਡੋਮੇਨ 'ਚ ਆਉਂਦੇ ਨੇ, ਉਹਨਾਂ ਦੇ ਆਪਣੀ ਸਟੇਟਮੈਂਟ ਹੈਗੀ, ਮੇਰੇ ਕੋਲ ਇੱਥੇ ਕੋਈ ਦਿਖਾ ਦੂਗਾ ਤਾਂ ਤੁਹਾਨੂੰ ਹੁਣੇ ਦਿਖਾ ਦਿੰਦਾ। ਉਹ ਕਹਿੰਦੇ ਨੇ ਕਿ ਮੇਰੇ ਖਿਲਾਫ ਬੜੀ ਬਦਲਾਖੋਰੀ ਹੋ ਰਹੀ ਹੈ, ਵਿਜੀਲੈਂਸ ਮੈਨੂੰ ਪਰੇਸ਼ਾਨ ਕਰ ਰਹੀ ਹੈ ਔਰ ਚਾਹੇ ਮੈਨੂੰ ਜਿੰਨਾ ਮਰਜ਼ੀ ਪਰੇਸ਼ਾਨ ਕਰ ਲੇ, ਮੈਂ ਲੋਕ ਸਭਾ ਦੀ ਜਿਮਨੀ ਚੋਣ ਤਾਂ ਲੜੂੰਗਾ ਲੜੂੰ। ਔਰ ਜਦੋਂ ਜਿਮਨੀ ਚੋਣ ਹੁੰਦੀ ਆ, ਉਦੋਂ ਉਹਨਾਂ ਦੀ ਜਿਹੜੀ ਵਾਈਫ ਹੈ, ਸਾਡੀ ਬੱਚੀ ਆ ਉਹ ਸਿਮਰਤ, ਉਹਦੇ ਪਿੱਛੇ ਕੁਝ ਆਮ ਆਦਮੀ ਪਾਰਟੀ ਦੇ ਜਿਹੜੇ ਕੀ ਕਹਿੰਦੇ ਹੁੰਦੇ, what should I ਸੇ, ਕਿ ਬੇਅਕਲ ਬੰਦੇ ਉਹਦੇ ਪਿੱਛੇ ਇੱਕ ਪੂਰਾ ਹਾਥੀ ਦਾ ਲਾਊਡ ਸਪੀਕਰ ਲਾ ਕੇ ਤੇ ਜਿੱਥੇ ਜਿੱਥੇ ਵਿਚਾਰੀ ਜਾ ਰਹੀ ਸੀਗੀ ਉਹਨੂੰ ਟਰੋਲ ਕੀਤਾ ਜਾ ਰਿਹਾ ਸੀਗਾ। ਔਰ ਉਸ ਟਰੋਲਿੰਗ ਦੇ ਵਿੱਚ ਬਹੁਤ ਮਤਲਬ ਕੀ ਕਹਿੰਦੇ ਕਿਸੇ ਵੀ ਆਪਣੀ ਧੀ ਭੈਣ ਦੇ ਖਿਲਾਫ ਇਹੋ ਜਿਹੀ ਗੱਲ ਕਰਨੀ ਬੜੀ ਮਾੜੀ ਗੱਲ ਹੈ। ਉਹ ਚਲੋ ਟਰੋਲ ਤਾਂ ਜਿਹੜਾ ਉਹਨਾਂ ਨੇ ਕੀਤਾ ਮੂਰਖਤਾ ਹੀ ਕੀਤੀ। ਭਗਵੰਤ ਮਾਨ ਨੇ ਬਤੌਰ ਚੀਫ ਮਿਨਿਸਟਰ ਉਸ ਬੰਦੇ ਨੂੰ, ਕੋਈ ਮੇਲਾ ਰਾਮ ਕਿ ਮੇਲਾ ਸਿੰਘ ਆ, ਉਹਨੂੰ ਮੋਟਰਸਾਈਕਲ ਦੇ ਕੇ ਨਵਾਜਿਆ ਜੀ। ਸੋ ਜਿਹੜਾ ਆਦਮੀ ਇਸ ਲੈਵਲ ਤੱਕ ਜਿਹਦੇ ਨਾਲ ਜਲਾਲਤ ਕੀਤੀ ਗਈ, ਜਿਹਨੂੰ ਜ਼ਲੀਲ ਕੀਤਾ ਗਿਆ, ਉਹ ਹੁਣ ਜਦੋਂ ਆਮ ਭਗਵੰਤ ਮਾਨ ਦੇ ਨਾਲ ਜੁਆਇਨ ਕਰਦਾ ਤੇ ਉੱਥੇ ਸਾਫ਼ ਹਰ ਵਿਅਕਤੀ ਨੂੰ ਸਮਝ ਆ ਗਿਆ ਕਿ ਇਹ ਡਰਦਾ ਗਿਆ ਵਿਚਾਰਾ। ਔਰ ਇਹਨੂੰ ਮੈਂ ਜਿੱਦਣ ਮਿਲਿਆ ਵੀ ਆ ਪਹਿਲਾਂ, ਦੇਖੋ ਜਿੱਦਣ ਮੈਂ ਇਹਦੇ ਘਰ ਗਿਆ ਗੋਲਡੀ ਦੇ, ਉਹਨੇ ਮੇਰੇ ਹਾਜ਼ਰੀ ਦੇ ਵਿੱਚ, ਰਾਜਾ ਵੜਿੰਗ ਦੀ ਹਾਜ਼ਰੀ ਵਿੱਚ, ਮਿਸਿਸ ਭੱਠਲ ਦੀ ਹਾਜ਼ਰੀ 'ਚ ਜਨਤਕ ਤੌਰ ਤੇ ਸਾਡਾ ਸਮਰਥਨ ਕੀਤਾ, ਤਕਰੀਰ ਕੀਤੀ। ਉਹਦੇ ਘਰੋਂ ਬੀਬੀ ਸਿਮਰਤ ਨੇ ਸਾਡੇ ਹੱਕ ਵਿੱਚ ਨਾਅਰੇ ਲਾਏ, ਮੈਨੂੰ ਫਾਈਟਰ ਕਿਹਾ ਗਿਆ। ਔਰ ਉਸ ਤੋਂ ਬਾਅਦ ਮੈਨੂੰ 2 ਕੁ ਦਿਨ ਬਾਅਦ ਖਾਣੇ ਤੇ ਫੇਰ ਬੁਲਾਇਆ, ਫਿਰ ਸਾਰੀ ਸਟ੍ਰੈਟਜੀ ਡਿਸਕਸ ਕੀਤੀ। ਫਿਰ ਇੱਕ ਦੇ ਡੇਢ ਦਿਨ ਬਾਅਦ ਜਾਣ ਦੀ ਕੀ ਤੁਕ ਬਣਦੀ ਹੈ? It doesn't make any sense. ਜਿੱਦਾਂ ਚੱਬੇਵਾਲ ਨੂੰ ਭਗਵੰਤ ਮਾਨ ਨੇ ਵਿਜੀਲੈਂਸ ਦਾ ਪ੍ਰੈਸ਼ਰ ਬਣਾ ਕੇ ਉਹਨੂੰ ਪਾਰਟੀ ਤਬਦੀਲ ਕੀਤੀ, ਬਿਲਕੁਲ ਇਨ ਬਿਨ ਇਹਦੇ ਨਾਲ। ਮੇਰੀ ਵੈਸੇ ਸਿੰਪਥੀ ਹੈ ਇਹਦੇ ਨਾਲ, because ਮੈਂ ਉਹਦਾ ਚਿਹਰਾ ਦੇਖ ਰਿਹਾ ਸੀਗਾ ਉਦੋਂ ਜਦੋਂ ਘਰ ਗਿਆ ਮੈਂ, ਜਦੋਂ ਉਹਦਾ ਚਿਹਰਾ ਸੀ ਨਾ, ਹੀ ਵਾਸ ਹਾਈਲੀ ਡਿਪਰੈਸਡ।
ਤੁਹਾਡਾ ਮੰਨਣਾ ਹੈ
ਉਹਦੇ ਅੰਦਰੋਂ ਕੋਈ ਖੌਫ ਸੀ ਉਹਨੂੰ ਸਤਾ ਰਿਹਾ। ਤਾਂ ਹੁਣ ਗੱਲ ਇਹ ਹੈ ਕਿ ਹਰ ਆਦਮੀ ਜੇਲ੍ਹ ਨਹੀਂ ਕੱਟ ਸਕਦਾ, ਹਰ ਆਦਮੀ ਦੇ ਵਿੱਚ ਇੰਨੀ ਜਾਨ ਨਹੀਂ ਕਿ ਨਿਜ਼ਾਮ ਦੇ ਖਿਲਾਫ, ਸਰਕਾਰਾਂ ਦੇ ਖਿਲਾਫ ਖੜ ਸਕੇ, ਲੜ ਸਕੇ। So probably he has succumbed to the pressure. ਤੋ ਇਸ ਕਰਕੇ ਮੇਰੀ ਉਹਦੇ ਨਾਲ ਹਮਦਰਦੀ। ਹੁਣ ਉਹਦੇ ਕੋਲੋਂ ਕਈ ਕੁਝ ਗਲਤ ਊਲ ਜਲੂਲ ਬਣਵਾਉਣਗੇ ਮੇਰੇ ਖਿਲਾਫ, ਜਿਹੜੇ ਕਿ ਉਹਦੀ ਆਤਮਾ ਨਹੀਂ ਅਲਾਉ ਕਰੇਗੀ, ਕਿਉਂਕਿ ਮੈਂ ਤਾਂ ਉਹਨੂੰ ਆਪਣੇ ਬੱਚਿਆਂ ਵਾਂਗੂ ਟਰੀਟ ਕੀਤਾ, ਮਹਿਤਾਬ ਵਾਂਗੂ। ਸੋ ਇਹ ਗੱਲ ਹੈ।
ਤੁਹਾਡੀ ਉਮੀਦਵਾਰੀ
ਆਹ ਉਹਦੀ ਸਟੇਟਮੈਂਟ ਹੈ ਜਿਹੜੀ ਰਿਪੋਰਟਡ ਆ, ਜਿਹਦੇ ਚ ਕਹਿ ਰਿਹਾ, "Dhuri ex MLA Dalbir Singh Goldy accuses Punjab government of using Vigilance Bureau to harass him." ਮਤਲਬ ਕਿ ਵਿਜੀਲੈਂਸ ਬਿਊਰੋ ਦਾ ਇਸਤੇਮਾਲ ਕਰਕੇ ਉਹਨੂੰ ਮੈਂਟਲ ਟੌਰਚਰ ਕਰ ਰਹੀ ਹੈ। ਤੇ ਹੁਣ ਕਿਹੜੀ ਖੁਸ਼ੀ ਨਾਲ ਇੱਕਦਮ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ, ਵਿਚਾਰਧਾਰਾ ਐਡੀ ਅੱਛੀ ਲੱਗਣ ਲੱਗੀ? ਸੋ ਬਾਕੀ ਉਹਨਾਂ ਦੀ ਮਰਜ਼ੀ ਹੈ।
ਖਹਿਰਾ ਸਾਹਿਬ, ਤੁਹਾਡੀ ਉਮੀਦਵਾਰੀ ਬਾਰੇ ਅਕਸਰ ਚਰਚਾ ਹੁੰਦੀ ਹੈ ਕਿ ਬਾਹਰਲੇ ਉਮੀਦਵਾਰ ਕਹਿ ਕੇ ਪ੍ਰਚਾਰ ਕੀਤਾ ਜਾਂਦਾ ਹੈ। ਕਿਤੇ ਕਿਤੇ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਐਂਟੀ ਸੀਐਮ ਫੇਸ ਬਣ ਕੇ 2027 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੀਐਮ ਫੇਸ ਬਣਨ ਦੀ ਖਾਤਰ ਚੋਣ ਲੜ ਰਹੇ ਹੋ।
ਤੇ ਮੈਂ ਕੌਣ ਹੁੰਦਾ ਜੀ ਸੀਐਮ ਫੇਸ ਬਣਨ ਵਾਲਾ? ਮੈਂ ਤਾਂ ਟਿਕਟ ਵੀ ਨਹੀਂ ਸੀ ਮੰਗੀ। ਪਾਰਟੀ ਨੇ ਆਪ ਅਸੈਸ ਕਰਕੇ ਸਾਰਾ ਜੋ ਇੱਥੋਂ ਦਾ ਰਿਵਿਊ ਲੈ ਕੇ ਲੋਕਾਂ ਦੇ ਤੇ ਜਿਹੜੇ ਕੈਂਡੀਡੇਟ ਸੀਗੇ, ਜਿਹੜੇ ਮਿਸਸ ਭੱਠਲ ਵਰਗੇ ਤਜਰਬੇਕਾਰ ਲੀਡਰ ਸੀਗੇ, ਉਹਨਾਂ ਦੇ ਮਸ਼ਵਰੇ ਨਾਲ ਮੈਨੂੰ ਟਿਕਟ ਦਿੱਤੀ ਹੈ। ਮੈਂ ਖੁਦ ਤਾਂ ਕੋਈ ਚੀਜ਼ ਹੀ ਨਹੀਂਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜੋ ਕੁਝ ਮੈਂ ਕੰਮ ਕੀਤਾ ਉਹਦੀ ਕਦਰ ਲੋਕ ਕਰ ਰਹੇ ਨੇ। ਹੁਣ 27 ਵਿੱਚ ਕੀ ਹੋਣਾ ਇਹ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਵਾ। ਪਤਾ ਨਹੀਂ ਆਪਾਂ ਇਸ ਧਰਤੀ ਤੇ ਰਹਿਣਾ ਵੀ ਕਿ ਨਹੀਂ ਰਹਿਣਾ। ਬੰਦਾ ਤਾਂ ਇੱਕ ਸਵਾਸ ਦਾ ਮਾਲਕ ਹੈ ਨਾ।
ਫਿਰ ਵੀ
ਇਹ ਗੱਲਾਂ ਤਾਂ ਬਹੁਤ ਬਾਅਦ ਦੀਆਂ ਨੇ ਜੀ।
ਪੋਲੀਟੀਕਲ ਖੇਤਰ ਦੇ ਵਿੱਚ ਵਿਚਰਨ ਵਾਲੇ ਤੁਸੀਂ ਲੀਡਰ ਹੋ, ਆਸਾਂ ਉਮੀਦਾਂ ਹੁੰਦੀਆਂ ਨੇ, ਇੱਕ ਵੱਡੇ ਲੀਡਰ ਹੋ ਕਾਂਗਰਸ ਪਾਰਟੀ ਦੇ। ਕਾਂਗਰਸ ਪਾਰਟੀ ਦੇ ਇੱਕ ਫੈਸਲੇ ਤੇ ਵੱਡੀ ਚਰਚਾ ਹੋ ਰਹੀ ਹੈ ਕਿ ਵੱਡੇ ਵੱਡੇ ਸਾਰੇ ਲੀਡਰ ਜਿਹੜੇ ਪੰਜਾਬ ਦਾ ਲੋਕ ਸਭਾ ਦੀਆਂ ਚੋਣਾਂ ਵਿੱਚ ਉਤਾਰ ਦਿੱਤੇ ਨੇ ਸਟਾਰ ਪ੍ਰਚਾਰਕ, ਇਹਦਾ ਅਸਰ ਦੂਜੇ ਹਲਕਿਆਂ ਤੇ ਨਹੀਂ ਪਵੇਗਾ ਕਿਤੇ?
ਨਹੀਂ, ਮੇਰਾ ਖਿਆਲ ਹੈ ਕਿ ਵੱਡੇ ਲੀਡਰ ਤਾਂ ਇਸ ਲਈ ਕਹਿ ਰਹੇ ਹੋ ਤੁਸੀਂ ਕਿ ਸਾਡੀ ਇਹ ਅਲਾਇੰਸ, ਇਹ ਸਰਕਾਰ, ਇਲੈਕਸ਼ਨ ਬਹੁਤ ਇੰਪੋਰਟੈਂਟ ਹੈ। ਇਹ ਨਾ ਹੋਵੇ ਮੋਦੀ ਸਾਹਿਬ ਮੁੜ ਕੇ ਵੋਟ ਪਾਉਣ ਦਾ ਮੌਕਾ ਹੀ ਨਾ ਦੇਣ, ਇਹ ਨਾ ਹੋਵੇ ਸੰਵਿਧਾਨ ਬਦਲ ਕੇ ਬਾਬਾ ਸਾਹਿਬ ਅੰਬੇਦਕਰ ਦਾ ਉਹਨੂੰ ਕੁਚਲ ਦੇਣ, ਤਬਦੀਲ ਕਰ ਦੇਣ, ਸਾਡੇ ਮੌਲਿਕ ਅਧਿਕਾਰ ਖੋਹ ਲੈਣ। ਆਲਰੇਡੀ ਬੀਜੇਪੀ ਉਸ ਟਰੈਕ ਤੇ ਚੱਲੀ ਹੋਈ ਹੈ। ਬਹੁਤ ਸਾਰੇ ਇਦਾਂ ਦੇ ਕਾਨੂੰਨ ਨੇ, ਖਾਸ ਤੌਰ ਤੇ ਘੱਟ ਗਿਣਤੀਆਂ ਲਈ, ਮੁਸਲਮਾਨਾਂ ਤੇ ਸਿੱਖਾਂ ਤੇ ਈਸਾਈਆਂ ਤੇ ਦਲਿਤਾਂ ਤੇ ਜੈਨੀਆਂ ਤੇ ਬੋਧੀਆਂ ਲਈ, ਜਿੱਦਾਂ ਯੂਨੀਫਾਰਮ ਸਿਵਲ ਕੋਡ ਹੈ, ਆਲਰੇਡੀ ਉਹਨਾਂ ਨੇ ਇੰਟਰੋਡਿਊਸ ਕਰਤਾ ਉੱਥੇ ਉੱਤਰਾਖੰਡ ਦੇ ਵਿੱਚ, ਸਾਰੇ ਦੇਸ਼ 'ਚ ਹੋ ਜਾਊਗਾ। ਆਪਾਂ ਤਾਂ ਆਪਣੇ ਧਰਮ ਦਾ ਪ੍ਰਚਾਰ ਵੀ ਧਾਰਮਿਕ ਰੀਤੀ ਰਿਵਾਜ ਨਾਲ ਵੀ ਆਪਾਂ ਚੱਲ ਨਹੀਂ ਸਕਾਂਗੇ। ਇਸ ਕਰਕੇ ਇਸ ਇਲੈਕਸ਼ਨ ਵਿੱਚ ਦਮਦਾਰ ਲੜਾਈ ਦੇਣਾ ਇੰਡੀਆ ਅਲਾਇੰਸ ਦਾ ਇੱਕ ਫਰਜ਼ ਸੀਗਾ।
ਆਪਣੇ ਲੈਕਚਰ ਦੇ ਵਿੱਚ ਮੀਤ ਹੇਅਰ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡਾ ਟਾਰਗੇਟ ਕਰਦੇ ਹੋ। ਇਲੈਕਸ਼ਨ ਮੀਤ ਹੇਅਰ ਦੇ ਖਿਲਾਫ ਲੜ ਰਹੇ ਹੋ ਜਾਂ ਭਗਵੰਤ ਮਾਨ ਦੇ ਖਿਲਾਫ?
ਨਹੀਂ, ਮੀਤ ਹੇਅਰ ਤਾਂ ਦੇਖੋ, ਪਹਿਲੀ ਗੱਲ ਤਾਂ ਮੀਤ ਹੇਅਰ ਨੂੰ ਭਗਵੰਤ ਨੇ ਆਪ ਹੀ ਇੱਕ ਫੇਲ ਮਿਨਿਸਟਰ ਕਰਾਰ ਦੇ ਦਿੱਤਾ। ਉਹਦੇ ਕੋਲ ਜਿੰਨੇ ਚੰਗੇ ਮਹਿਕਮੇ ਸੀ, ਐਜੂਕੇਸ਼ਨ ਦਾ ਜਾਂ ਮਾਈਨਿੰਗ ਦਾ ਜਾਂ ਉਹ ਕੀ ਕਹਿੰਦੇ ਪਬਲਿਕ ਹੈਲਥ ਦਾ, ਸਾਰੇ ਦਾ ਵਾਪਸ ਲੈ ਲਏ ਉਹਦੇ ਕੋਲੋਂ। ਇਹਦਾ ਮਤਲਬ ਉਹਦੀ ਸਰਕਾਰ ਦੀ ਨਿਗਾਹ ਵਿੱਚ ਮੀਤ ਹੇਅਰ ਇੱਕ ਨਾਨ ਪਰਫਾਰਮਰ ਆ, ਉਹ ਕੰਮ ਨਹੀਂ ਕਰ ਸਕਿਆ। ਹੁਣ ਕੱਲਾ ਉਹਦੇ ਕੋਲ ਸਪੋਰਟਸ ਮਹਿਕਮਾ ਵਾ, ਤਾਂ ਵੀ ਟੱਲੀ ਫਾਈਲ ਆਉਂਦੀ ਹੈ, ਵਿਹਲਾ ਐਕਚੁਅਲੀ। ਸੋ ਦੂਜੇ ਪਾਸੇ ਹੈਗਾ ਕਿ ਮੇਰੀ ਲੜਾਈ ਭਗਵੰਤ ਨਾਲ, ਕਿਉਂਕਿ ਇਹਨਾਂ ਨੇ ਜਿਹੜੇ ਸਿਧਾਂਤ ਬਣਾਏ ਸੀ ਕੇਜਰੀਵਾਲ ਤੇ ਭਗਵੰਤ ਨੇ, ਉਹਨਾਂ ਨੇ ਆਪਣੇ ਸਿਧਾਂਤ ਆਪ ਹੀ ਤੋੜੇ ਨੇ। ਅਖੇ ਵੀਆਈਪੀ ਕਲਚਰ ਬੰਦ ਕਰਾਂਗੇ, ਹੁਣ ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਨੇ। ਸਮਝ ਗਏ? ਕਿੰਨੇ ਕਿੰਨੇ ਆਲੀਸ਼ਾਨ 5-5 ਕਰੋੜ ਦੀਆਂ ਗੱਡੀਆਂ, ਸਾਰਾ ਟੱਬਰ ਹੀ ਚੜੀ ਜਾਂਦਾ ਵਾ। ਔਰ ਇਸ ਤਰ੍ਹਾਂ ਨਾਲ ਜੋ ਕਹਿੰਦੇ ਸੀ ਅਸੀਂ ਜੀ ਪੁੱਛ ਕੇ ਕਰਿਆ ਕਰਾਂਗੇ ਕੰਮ ਲੋਕਾਂ ਨੂੰ, ਜਦੋਂ ਐਮਪੀ ਬਣਾਉਣੇ ਸੀ ਰਾਜ ਸਭਾ ਦੇ, ਜਿਹੜੇ 8 ਬਣਾਏ, ਅੱਜ ਤੱਕ ਇੱਕ ਬੰਦਾ ਨਹੀਂ ਬੋਲਿਆ ਜੀ। ਔਰ ਜਿਹੜੇ ਐਮਪੀ ਬਣਾਉਣੇ ਸੀਗੇ ਉਹ ਬਣਾਤੇ। ਲਵਲੀ ਯੂਨੀਵਰਸਿਟੀ ਦਾ ਇੱਕ ਮਾਲਕ ਹੈ ਅਸ਼ੋਕ ਮਿੱਤਲ, ਮੈਂ ਕਿਹਾ 20-25 ਹਜ਼ਾਰ ਕਰੋੜ ਦਾ ਮਾਲਕ ਹੈ, 650 ਕਿੱਲੇ 'ਚ ਉਹਦੀ ਯੂਨੀਵਰਸਿਟੀ ਸਾਡੇ ਫਗਵਾੜਾ ਜਲੰਧਰ ਦੀ ਸੜਕ ਦੇ ਉੱਤੇ। ਔਰ ਨਾਲ ਜਿਹੜਾ ਤੁਹਾਡਾ ਸਨੀ ਅਰੋੜਾ, ਕੋਈ ਪਤਾ ਨਹੀਂ ਪ੍ਰਾਪਰਟੀ ਡੀਲਰ ਦਾ ਲੁਧਿਆਣੇ ਦਾ, ਦਿੱਲੀ ਰਹਿੰਦਾ, ਵੱਡਾ ਆਦਮੀ ਹੈ।
ਔਰ ਜਿਹੜੇ ਗੈਰ ਪੰਜਾਬੀ ਬਣਾਤੇ। ਸੋ ਆਪਣੇ ਸਿਧਾਂਤ ਆਪ ਹੀ ਤੋੜੇ। ਹੁਣ ਕੈਂਡੀਡੇਟ ਖੜੇ ਕੀਤੇ ਨੇ, ਇੱਕ ਪਾਸੇ ਕਹੀ ਜਾਂਦੇ 13-0 ਕਰਾਂਗੇ, ਇੱਕ ਪਾਸੇ 13 ਬੰਦੇ ਹੈ ਨਹੀਂਗੇ। ਤਿੰਨ ਬੰਦੇ ਤਾਂ ਜਿਹੜੀਆਂ ਤਿਤਲੀਆਂ ਪਾਰਟੀਆਂ ਬਦਲਾਈਆਂ, ਉਹ ਦੂਜੀਆਂ ਪਾਰਟੀਆਂ ਚੋਂ ਚੱਕ ਕੇ ਲੈ ਕੇ, ਜਿਹੜੀਆਂ ਪਾਰਟੀਆਂ ਨੂੰ ਪਾਣੀ ਪੀ ਪੀ ਕੇ ਕੋਸਦਾ ਸੀ ਭਗਵੰਤ, ਅਕਾਲੀ ਬੜੇ ਮਾੜੇ ਨੇ, ਕਾਂਗਰਸੀ ਬੜੇ ਮਾੜੇ ਨੇ, ਤੇ ਉਹੀ ਤਾਂ ਬੰਦੇ ਤੁਸੀਂ ਲੜਾ ਰਹੇ ਹੋ। ਚੱਬੇਵਾਲ ਕੌਣ ਆ? ਜਿਹੜਾ ਪਵਨ ਟੀਨੂ ਕੌਣ ਆ? ਜਿਹੜਾ ਜੀਪੀ ਫਤਿਹਗੜ੍ਹ ਸਾਹਿਬ ਤੋਂ ਕੌਣ ਆ? ਤੇ ਕੀ ਗੱਲ, ਜੇ ਇਹ ਬੰਦੇ ਉਧਰ ਬੈਠੇ ਮਾੜੇ ਸੀਗੇ ਤੇ ਰਾਤੀ ਤੁਹਾਡੇ ਚਾਹੇ ਤੇ ਸਵੇਰੇ ਉਹ ਦੁੱਧ ਧੋਤੇ ਹੋ ਗਏ ਨੇ? ਇਸ ਗੱਲ ਦਾ ਜਵਾਬ ਤਾਂ ਇਹ ਦੇ ਹੀ ਨਹੀਂ ਸਕਦੇ। ਔਰ ਆ ਗੋਲਡੀ ਦੇ ਨਾਲ ਮਤਲਬ ਉਹਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੋਈ ਹੈ। ਇੱਕ ਪਾਸੇ ਕਹੀ ਜਾਂਦਾ ਕਰਪਟ ਹੈ, ਇੱਕ ਪਾਸੇ ਉਹਨੂੰ ਨਾਲ ਲੈ ਕੇ ਫਿਰ ਹੁਣ ਉਹ ਦੁੱਧ ਧੋਤਾ ਹੋ ਗਿਆ ਰਾਤੋਂ ਰਾਤ। ਸੋ ਇਹ ਸਾਰਾ ਉਹਨਾਂ ਦਾ ਕਨਫਲਿਕਟ ਹੈ ਉਹਨਾਂ ਦੇ ਆਈਡੀਆਜ਼ ਦਾ। ਆਪਣੀ ਹੀ ਬਣਾਈ ਵਿਚਾਰਧਾਰਾ ਨੂੰ ਉਹਨਾਂ ਨੇ ਆਪਣੇ ਹੀ ਪੈਰਾਂ ਦੇ ਥੱਲੇ ਕੁਚਲਿਆ ਵਾ। ਤਾਂ ਕਰਕੇ ਇਹਨਾਂ ਨੂੰ ਸਵਾਲ ਕਰਨੇ ਬਹੁਤ। ਔਰ ਮੈਂ ਤਾਂ ਭਗਵੰਤ ਨੂੰ ਸਮਝਦਾ ਕਿ ਅਸਲੀ ਲੜਾਈ ਤਾਂ ਮੇਰੇ ਖਿਲਾਫ ਤਾਂ ਐਸਟੈਬਲਿਸ਼ਮੈਂਟ ਲੜੂਗੀ, ਮੀਤ ਹੇਅਰ ਦੀ ਕਪੈਸਿਟੀ ਨਹੀਂ ਹੈ। ਮੀਤ ਹੇਅਰ ਦਾ ਕਦੀ ਗੁਜਰਾ ਪਿੰਡ ਤੱਕ ਨਹੀਂ ਗਿਆ, ਸ਼ਰਾਬ ਨਾਲ ਬੰਦੇ ਮਰ ਗਏ, ਕਿਸੇ ਮੁੱਦੇ ਤੇ ਬੋਲਿਆ ਦੱਸ ਦਿਓ ਮੈਨੂੰ। ਮੈਂ ਤਾਂ ਮਤਲਬ ਕਿਹੜਾ ਮੁੱਦਾ ਹੋਊਗਾ ਪੰਜਾਬ ਦਾ ਜਿੱਥੇ ਮੈਂ ਨਹੀਂ ਪਹੁੰਚਿਆ? ਐਨਐਸਏ ਦੇ ਵਿਰੋਧ ਤੋਂ ਲੈ ਕੇ, ਸਿੱਧੂ ਮੂਸੇਵਾਲੇ ਦੇ ਕਤਲ ਤੋਂ ਲੈ ਕੇ, ਮੱਤੇਵਾੜਾ ਦਾ ਵਾਤਾਵਰਣ ਦੇ ਮੁੱਦੇ ਤੋਂ ਲੈ ਕੇ, ਕਿਸਾਨਾਂ ਦੇ ਉੱਥੇ ਸ਼ੰਭੂ ਬੈਰੀਅਰ ਤੋਂ ਲੈ ਕੇ, ਸ਼ੁਭਕਰਨ ਦੀ ਮੌਤ ਤੋਂ ਲੈ ਕੇ, ਪ੍ਰੀਤਮ ਸਿੰਘ ਲੌਂਗੋਵਾਲ ਦੇ ਮੰਡੇਰ ਪਿੰਡ ਦੇ ਜਦਾ ਵਿਚਾਰਾ ਕੁਚਲ ਕੇ ਟਰਾਲੀ ਥੱਲੇ ਮਰ ਗਿਆ ਸੀਗਾ, ਉੱਥੇ ਤੱਕ ਵੀ ਗਿਆ ਵਾਂ।
ਮੇਰਾ ਸਵਾਲ ਵੀ ਇਹੀ ਆ, ਹਰ ਜਗ੍ਹਾ ਪਹੁੰਚਣਾ, ਹਰ ਮੁੱਦਾ ਉਠਾਉਣਾ, ਤੁਹਾਡੇ ਖਿਲਾਫ ਜਿਹੜੀ ਬਦਲਾਖੋਰੀ ਦਾ ਤੁਸੀਂ ਜ਼ਿਕਰ ਕਰਦੇ ਹੋ, ਉਹਦਾ ਕਾਰਨ ਕਿਤੇ ਇਹੀ ਤਾਂ ਨਹੀਂ?
ਨਹੀਂ, ਉਹੀ ਮੈਂ ਕਿਹਾ ਨਾ ਕਿ ਜਦੋਂ ਸਰਕਾਰ ਦੇ ਕੋਲ ਕੋਈ ਜਵਾਬ ਨਹੀਂ ਹੁੰਦਾ ਮੇਰੀ ਮੁੱਦਿਆਂ ਦਾ, ਉਹ ਫਿਰ ਜੱਟ ਜੱਫੇ ਤੇ ਆਉਂਦੇ ਆ। ਫਿਰ ਉਹਨਾਂ ਨੇ ਚੱਕ ਕੇ ਮੇਰੇ ਤੇ 5 ਮੁਕੱਦਮੇ ਕਰਤੇ, ਫਿਰ ਚੱਕ ਕੇ ਖਹਿਰਾ ਜੇਲ੍ਹ 'ਚ ਦਿੱਤਾ। ਵੀ ਜੇਲ੍ਹ ਦੇ ਵਿੱਚ ਦੇਣ ਨਾਲ ਕੀ ਲੱਗਦਾ ਕਿ ਪੰਜਾਬ ਦੇ ਜਿਹੜਾ, ਇਹਦਾ ਮਤਲਬ ਭਗਵੰਤ ਨੇ ਸਾਡਾ ਵਿਰਸਾ ਹੀ ਨਹੀਂ ਪੜ੍ਹਿਆ। ਉਹਨੇ ਫਿਰ ਗਰਜਾ ਸਿੰਘ ਤੇ ਬੋਤਾ ਸਿੰਘ ਦਾ ਇਤਿਹਾਸ ਨਹੀਂ ਪੜ੍ਹਿਆ। ਜੇ ਦੋ ਸਧਾਰਨ ਬੰਦਿਆਂ ਨੇ ਮੁਗਲ ਸਰਕਾਰ ਦੀ ਸਲਤਨਤ ਨੂੰ ਕੱਲਿਆਂ ਨੂੰ ਖੜ ਕੇ ਟੈਕਸ ਲਾ ਕੇ ਚੈਲੰਜ ਕਰਤਾ ਸੀ। ਇਹਨੇ ਫਿਰ ਸੁੱਖਾ ਸਿੰਘ ਮਹਿਤਾਬ ਸਿੰਘ ਨਹੀਂ ਪੜ੍ਹਿਆ, ਇਹਨੇ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਪੜ੍ਹਿਆ, ਇਹਨੇ ਨੌਵੀਂ ਪਾਤਸ਼ਾਹੀ ਤੇ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਨਹੀਂ ਪੜ੍ਹਿਆ। ਪੰਜਾਬ ਦੇ ਲੋਕਾਂ ਨੂੰ ਤੁਸੀਂ ਪਿਆਰ ਨਾਲ ਤਾਂ ਖਰੀਦ ਲਵੋ, ਪਰ ਜੇ ਤੁਸੀਂ ਕੋਈ ਪਰਚੇ ਕਰਕੇ ਬਾਹਾਂ ਮਰੋੜ ਕੇ ਉਹਨਾਂ ਨੂੰ ਲਓਗੇ, ਇਹ ਸਰਾਸਰ ਗਲਤਫਹਿਮੀ ਦਾ ਸ਼ਿਕਾਰ। ਉਹਦਾ ਇਸੇ ਗੱਲ ਦਾ ਖਮਿਆਜ਼ਾ ਇਹਨੂੰ ਇਸ ਇਲੈਕਸ਼ਨ ਭੁਗਤਣਾ ਪੈਣਾ ਜੀ।
ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ, ਚੋਣ ਜਾਬਤੇ ਦੌਰਾਨ 2500 ਕਰੋੜ ਦਾ ਕਰਜ਼ਾ ਚੁੱਕਿਆ ਗਿਆ, ਕੀ ਕਹਿਣਾ ਚਾਹੋਗੇ?
ਉਹੀ ਤਾਂ ਮੈਂ ਕਹਿੰਦਾ ਕਿ ਇੱਕ ਪਾਸੇ ਕਹੀ ਜਾਂਦੇ ਰੰਗਲਾ ਪੰਜਾਬ ਹੈ ਜੀ, ਇੱਕ ਪਾਸੇ ਸਾਰਾ 2500 ਤੋਂ ਹੁਣ ਚੱਕਿਆ ਨਾ ਕਰੋੜ, ਇਹ ਤੋਂ ਪਹਿਲਾਂ 70,000 ਕਰੋੜ ਰੁਪਏ ਦਾ ਕਰਜ਼ਾ ਚਾੜ੍ਹ ਚੁੱਕੇ ਨੇ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ। ਬੱਚੇ ਸਾਡੇ ਨਸਾਂ ਦੇ ਵਿੱਚ ਉਹਨਾਂ ਦੇ ਟੀਕੇ ਲੱਗੇ ਹੋਏ ਨੇ, ਮਰੇ ਪਏ ਨੇ ਗਲੀਆਂ ਦੇ ਵਿੱਚ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਆ। ਆ ਗੁਜਰਾਂ ਪਿੰਡ ਵਿੱਚ ਤੇ ਜ਼ਹਿਰੀਲੀ ਸ਼ਰਾਬ ਨਾਲ 25 ਦਲਿਤ ਮਰ ਗਏ ਨੇ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਆ। ਬਸ ਇਕੱਲੇ ਬੋਰਡਾਂ ਦੇ ਨਾਲ, ਪਬਲਿਸਿਟੀ ਨਾਲ ਰੰਗਲਾ ਕਹਿੰਦੇ ਨੇ, ਜ਼ਮੀਨ ਤੇ ਹਕੀਕਤ ਜਿਹੜੀ ਇਹਨਾਂ ਦੇ ਬਹੁਤ ਖਿਲਾਫ ਹੈ ਔਰ ਬੜੀ ਮਾਰ ਪੈਣੀ ਇਹਨਾਂ ਨੂੰ ਐਤਕੀ। ਸੰਗਰੂਰ ਦੇ ਵਿੱਚ ਤੁਸੀਂ ਦੇਖੋ ਕਿੱਦਾਂ ਟਿਕਾ ਕੇ ਮਾਰ ਪੈਂਦੀ।
ਬਹੁਤ ਸਾਰੇ ਪੰਜਾਬ ਦੇ ਮੁੱਦੇ ਨੇ ਪੰਜਾਬ ਦੇ ਗਠਨ ਤੋਂ ਲਾ ਕੇ ਪਾਰਲੀਮੈਂਟ ਦੇ ਵਿੱਚ ਜਿਹੜੇ ਨਹੀਂ ਉਠਾਏ ਗਏ। ਕਿਹੜੇ ਉਹ ਮੁੱਦੇ ਨੇ ਜਿਹੜੇ ਪੰਜ ਚਾਰ ਜਿਨ੍ਹਾਂ ਦਾ ਜ਼ਿਕਰ ਕਰਨਾ ਚਾਹੋਗੇ, ਜੇ ਚੁਣੇ ਗਏ ਲੋਕਾਂ ਨੇ ਮੌਕਾ ਦਿੱਤਾ ਪਾਰਲੀਮੈਂਟ ਦੇ ਵਿੱਚ ਪਹਿਲ ਦੇ ਆਧਾਰ ਤੇ ਉਠਾਓਗੇ?
ਪਾਰਲੀਮੈਂਟ ਵਿੱਚ ਕੀ ਹੈਗਾ ਵਾ, ਸੰਗਰੂਰ ਦੇ ਇਸ਼ੂਜ਼ ਵੀ ਡੋਮੀਨੇਟ ਕਰਨਗੇ ਨਾ, ਘੱਗਰ ਦਰਿਆ ਦਾ ਇਸ਼ੂ ਡੋਮੀਨੇਟ ਕਰੇਗਾ। ਇੱਥੇ ਕੈਂਸਰ ਫੈਲ ਰਿਹਾ ਵਾ, ਇੱਥੇ ਜਿਹੜਾ ਧੂਰੀ ਦੇ ਖੰਡ ਸ਼ੂਗਰ ਮਿਲ ਬੰਦ ਕਰ ਦਿੱਤੀ ਆ। ਇਹ ਸਾਰੇ ਕਰਾਂਗੇ, ਲੇਕਿਨ ਜਿਹੜੇ ਪੰਜਾਬ ਦੇ ਲਾਰਜਰ ਇਸ਼ੂਜ਼ ਆ, ਜਿੱਦਾਂ ਬੰਦੀ ਸਿੰਘਾਂ ਦੀ ਹੈ ਰਿਹਾਈ, why are they being kept in jail ਜਦੋਂ ਆਪਣੀ ਜੇਲ੍ਹਾਂ ਪੂਰੀਆਂ ਕਰ ਗਏ ਨੇ? NSA ਕਿਉਂ ਲਾਇਆ ਜਾ ਰਿਹਾ ਪੰਜਾਬ ਦੇ ਨੌਜਵਾਨਾਂ ਤੇ? ਇਹ ਸਾਰੇ ਮੁੱਦੇ ਵੀ ਮੈਂ ਜਿਹੜੇ ਜਿਹੜੇ ਬੇਸਿਕਲੀ ਪੰਜਾਬ ਦੇ ਨਾਲ ਕੋਈ ਵੀ ਵਿਤਕਰਾ ਹੋਇਆ, ਸਾਡੇ ਪਾਣੀਆਂ ਤੋਂ ਲੈ ਕੇ, ਰਾਜਧਾਨੀ ਤੋਂ ਲੈ ਕੇ, ਪੰਜਾਬੀ ਬੋਲਦੇ, ਇਹ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ ਉੱਥੇ ਜਰਾ।
ਆਖਰੀ ਸਵਾਲ ਹੋਏਗਾ, ਸਿਮਰਨਜੀਤ ਸਿੰਘ ਮਾਨ ਤੁਹਾਡੇ ਮੁਕਾਬਲੇ ਵਿੱਚ ਨੇ, ਉਹਨਾਂ ਨੇ ਆਪਣੀਆਂ ਸਟੇਜਾਂ ਤੇ ਅਕਸਰ ਉਹ ਗੱਲ ਕਹਿੰਦੇ ਨੇ ਕਿ ਵੋਟ ਖਹਿਰਾ ਸਾਹਿਬ ਨੂੰ ਚਾਹੇ ਪਾਓ, ਚਾਹੇ ਮੀਤ ਹੇਅਰ ਨੂੰ ਪਾਓ, ਇੰਡੀਆ ਗੱਠਜੋੜ ਨੂੰ ਜਾਏਗੀ। ਕੀ ਕਹਿਣਾ?
ਤੇ ਫਿਰ ਕਿੱਥੇ ਹੋਰ ਜਾਵੇ ਵੋਟ ਜੀ? ਕੀ ਬੀਜੇਪੀ ਨੂੰ ਵੋਟ ਪਾਉਣਾ ਚਾਹੁੰਦੇ ਆਪਾਂ, ਜਿਹੜੀ ਘੱਟ ਗਿਣਤੀਆਂ ਦੀ ਬਹੁਤ ਵੱਡੀ ਦੁਸ਼ਮਣ ਜਮਾਤ ਆ? ਤਾਂ ਮੈਂ ਤਾਂ ਇਹੀ ਕਹੂੰਗਾ ਕਿ ਠੀਕ ਕਹਿ ਰਹੇ ਨੇ ਉਹ ਕਿ ਇੰਡੀਆ ਅਲਾਇੰਸ ਹੀ ਜਿੱਤਣਾ ਚਾਹੀਦਾ ਤੇ ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਚਾਹੀਦੀ। ਮੈਂ ਉਹਨਾਂ ਦੇ ਕੋਈ ਖਿਲਾਫ ਨਹੀਂਗਾ, ਉਹ ਆਪਣਾ ਕੰਮ ਕਰਨ, ਉਹਨਾਂ ਦੀ ਉਮਰ ਦੇ ਤਕਾਜ਼ੇ ਨਾਲ, ਉਹਨਾਂ ਦੇ ਹਿਸਾਬ ਨਾਲ ਉਹ ਮਤਲਬ ਬਜ਼ੁਰਗ ਨੇ ਸਾਡੇ। ਪਰ ਇੱਕ ਗੱਲ ਮੈਂ ਥੋੜ੍ਹੀ ਜਿਹੀ ਸੁਣੀ ਹੈ ਜਿਹੜੀ ਤੁਸੀਂ ਮੈਨੂੰ ਕਰੈਕਸ਼ਨ ਕਰ ਦੇਣਾ ਕਿ ਰਾਸ਼ਟਰਪਤੀ ਦੀ ਵੋਟ ਜਿਹੜੀ ਸੀਗੀ ਇਹਨਾਂ ਨੇ ਬੀਜੇਪੀ ਨੂੰ ਪਾਈ ਸੀ। ਇਹ ਸਬਜੈਕਟ ਟੂ ਕਰੈਕਸ਼ਨ ਹੈ, ਮੈਨੂੰ ਇਨਫੋਰਮੇਸ਼ਨ ਨਹੀਂ ਮਿਲੀ, ਇਹ ਉਹੀ ਦੱਸ ਸਕਦੇ ਨੇ।
ਸੋ ਮੇਰੇ ਨਾਲ ਸਨ ਸੁਖਪਾਲ ਸਿੰਘ ਖਹਿਰਾ, ਜਿਹੜੇ ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਾ ਸੰਗਰੂਰ ਤੋਂ ਕੈਂਡੀਡੇਟ ਨੇ, ਜਿਨ੍ਹਾਂ ਨੇ ਅੱਜ ਬਰਨਾਲੇ ਦੇ ਐਡਵੋਕੇਟ ਜਿਹੜੇ ਹੈਗੇ ਸਾਰਿਆਂ ਦੇ ਸਾਹਮਣੇ ਆਪਣੀ ਗੱਲ ਰੱਖੀ, ਵੋਟਾਂ ਦੀ ਮੰਗ ਕੀਤੀ। ਤੁਸੀਂ ਵੇਖਦੇ ਰਹੋ ਚੈਨਲ G98 news.